ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਇਤਿਹਾਸਕ ਲੜੀ ਨੂੰ ਅੱਗੇ ਤੋਰਦੇ ਹੋਏ ਗੋਪਾਲ ਪਾਂਡੇ ਦੇ ਕੋਲ ਪੜ੍ਹਨ ਵਾਸਤੇ ਭੇਜਣਾ। ਬਾਬਾ ਕਾਲੂ ਜੀ ਬਾਲਕ ਦੀਆਂ ਖੇਡਾਂ ਤੇ ਹੱਸਣ ਕੁੱਦਣ ਦੇ ਨਿਰਾਲੇ ਢੰਗ ਵੇਖ ਕੇ ਮਨ ਵਿੱਚ ਬੜਾ ਖੁਸ਼ ਹੁੰਦੇ। ਛੇ ਸਾਲ ਦੀ ਉਮਰ ਹੋ ਗਈ। ਇੱਕ ਦਿਨ ਕਾਲੂ ਜੀ ਨੇ ਵਿਚਾਰਿਆ ਕਿ ਹੁਣ ਪੜ੍ਹਨ ਦੇ ਯੋਗ ਹੋ ਗਿਆ ਹੈ, ਲੇਖਾ ਪੱਤਾ ਸਿਖਾਉਣਾ ਸਾਡਾ ਬਹੁਤਾ ਕੰਮ ਹੈ, ਪਾਂਧੇ ਪਾਸ ਇਸ ਨੂੰ ਬਿਠਾ ਦਈਏ, ਇਹ ਵੀ ਮੇਰੇ ਵਾਂਗੂ ਲੇਖੇ ਵਿੱਚ ਸਿਆਣਾ ਹੋ ਜਾਵੇ। ਸਿਆਣੇ ਕਹਿੰਦੇ ਨੇ, ਜਿਹੜਾ ਪਿਤਾ ਆਪਣੇ ਬੱਚਿਆਂ ਨੂੰ ਵਿਦਿਆ ਨਹੀਂ ਪੜ੍ਹਾਉਂਦਾ, ਉਹ ਪਿਤਾ ਆਪਣੇ ਬੱਚਿਆਂ ਦਾ ਦੁਸ਼ਮਣ ਹੈ, ਕਿਉਂਕਿ ਵਿਦਿਆ ਤੋਂ ਬਿਨਾਂ ਅਕਲ ਨਹੀਂ ਆਉਂਦੀ ਤੇ ਜਗਤ ਵਿੱਚ ਸ਼ੋਭਾ ਨਹੀਂ ਪਾਉਂਦਾ। ਅਨਪੜ੍ਹ ਭੋਲੇ ਸੁਭਾਅ ਵਾਲਾ ਸਿੱਧਾ ਜਿਹਾ ਰਹਿੰਦਾ ਹੈ, ਇਹ ਧਨ ਨਹੀਂ ਕਮਾ ਸਕਦਾ, ਕਿਉਂਕਿ ਉਸ ਨੂੰ ਕਿਸੇ ਤਰ੍ਹਾਂ ਦੀ ਸਿਆਣੀ ਗੱਲ ਦੀ ਸਮਝ ਨਹੀਂ ਹੁੰਦੀ। ਇਸ ਤਰ੍ਹਾਂ ਵਿਚਾਰ ਕਰਕੇ ਬਾਬਾ ਕਾਲੂ ਜੀ ਨੇ ਦੂਸਰੇ ਦਿਨ ਸਵੇਰੇ ਹੀ ਗੁਰੂ ਜੀ ਨੂੰ ਪਾਂਧੇ ਪਾਸ ਪੜ੍ਹਨ ਬਿਠਾਉਣ ਵਾਸਤੇ ਤਿਆਰੀ ਕਰ ਲਈ। ਮਹਿਤਾ ਕਾਲੂ ਜੀ ਨੇ ਚੌਲਾਂ ਦੀ ਇੱਕ ਥੈਲੀ ਭਰ ਲਈ, ਹੱਥ ਵਿੱਚ ਕੁਝ ਸੁਪਾਰੀਆਂ ਲੈ ਲਈਆਂ। ਗੁਰੂ ਜੀ ਨੂੰ ਸੁੰਦਰ ਨਵੇਂ ਕੱਪੜੇ ਪਵਾ ਕੇ ਹੱਥ 'ਚ ਹੀ ਉਂਗਲੀ ਫੜ ਲਈ ਤੇ ਨਾਲ ਲੈ ਕੇ ਪਾਂਧੇ ਪਾਸ ਚਲੇ ਗਏ। ਪਾਂਧਾ ਜੀ, ਸਾਡੇ ਇਸ ਪੁੱਤਰ ਨੂੰ ਤੁਸਾਂ ਬੜੇ ਪ੍ਰੇਮ ਪਿਆਰ ਨਾਲ ਪੜ੍ਹਾਉਣਾ, ਜਦ ਇਹ ਲੇਖੇ ਦੇ ਲਿਖਣ ਪੜ੍ਹਨ ਵਿੱਚ ਗੁਣਵਾਨ ਹੋ ਜਾਏਗਾ ਤਾਂ ਮੈਂ ਤੁਹਾਡੀ ਸੇਵਾ ਕਰਾਂਗਾ। ਇੱਕ ਦੋ ਸਾਲਾਂ ਵਿੱਚ ਹੀ ਇਸ ਨੂੰ ਇਸ ਦਾ ਕਰ ਦਿਓ। ਇਸ ਤਰ੍ਹਾਂ ਗੁਰੂ ਜੀ ਨੂੰ ਪਾਂਧੇ ਪਾਸ ਬਿਠਾ ਕੇ ਚੰਗੀ ਤਰ੍ਹਾਂ ਪੜ੍ਹਾਉਣ ਦੀ ਤਾਕੀਦ ਕਰਕੇ, ਪੱਕੀ ਕਰਕੇ ਮਹਿਤਾ ਕਾਲੂ ਜੀ ਘਰ ਨੂੰ ਆ ਗਏ। ਪਾਂਧੇ ਨੇ ਬੜੀ ਪ੍ਰਸੰਨਤਾ ਨਾਲ ਪਹਿਲਾਂ ਵਿਦਿਆ ਦਾਤੀ ਦੀ ਆਰਾਧਨਾ ਕੀਤੀ ਤੇ ਫਿਰ ਗੁਰੂ ਜੀ ਨੂੰ ਗਿਣਤੀ ਪੜ੍ਹਾਉਣੀ ਆਰੰਭ ਕੀਤੀ। ਪਾਂਧਾ ਜਿਸ ਤਰ੍ਹਾਂ ਅੱਗੇ ਅੱਗੇ ਬੋਲਦਾ ਜਾਂਦਾ, ਉਸੇ ਤਰ੍ਹਾਂ ਗੁਰੂ ਨਾਨਕ ਪਿੱਛੇ ਪੜ੍ਹੀ ਜਾਂਦੇ। ਪਾਂਧਾ ਗੁਰੂ ਜੀ ਨੂੰ ਇਸ ਤਰ੍ਹਾਂ ਸਰਲ ਪੜ੍ਹਦਾ ਵੇਖ ਕੇ ਬੜਾ ਪ੍ਰਸੰਨ ਹੋਇਆ। ਮਨ ਵਿੱਚ ਅਨੁਮਾਨ ਲਗਾਇਆ ਕਿ ਬਾਲਕ ਬਹੁਤ ਸਿਆਣਾ ਮਾਲੂਮ ਹੁੰਦਾ ਹੈ, ਛੇਤੀ ਪੜ੍ਹ ਜਾਏਗਾ, ਮਹਿਤਾ ਕਾਲੂ ਜੀ ਖੁਸ਼ ਹੋਣਗੇ, ਬਹੁਤ ਸਾਰਾ ਧਨ ਦੇਣਗੇ। ਇਸ ਤਰ੍ਹਾਂ ਪ੍ਰਸੰਨਤਾ ਨਾਲ ਜੋ ਕੁਝ ਪਾਂਧੇ ਨੇ ਸਾਰਾ ਦਿਨ ਪੜ੍ਹਾਇਆ, ਉਹ ਆਪ ਜੀ ਨੇ ਸੰਧਿਆ ਸਮੇਂ ਘਰ ਜਾ ਕੇ ਸਭ ਕੁਝ ਮਾਤਾ ਜੀ ਨੂੰ ਜ਼ਬਾਨੀ ਸੁਣਾ ਦਿੱਤਾ ਤੇ ਮਾਤਾ ਜੀ ਬੜੇ ਪ੍ਰਸੰਨ ਹੋਏ। ਦੂਜੇ ਦਿਨ ਸਵੇਰੇ ਮਹਿਤਾ ਕਾਲੂ ਜੀ ਫਿਰ ਗੁਰੂ ਜੀ ਨੂੰ ਪਾਂਧੇ ਪਾਸ ਲੈ ਗਏ ਤੇ ਆਪਣੇ ਵੱਲੋਂ ਇਸ ਗੱਲ ਦੀ ਬੜੀ ਖੁਸ਼ੀ ਪ੍ਰਗਟ ਕੀਤੀ, ਜੋ ਕੁਝ ਤੁਸਾਂ ਪੜ੍ਹਾਇਆ ਏ, ਨਾਨਕ ਨੇ ਘਰ ਜਾ ਕੇ ਸਾਨੂੰ ਸਾਰਾ ਸੁਣਾ ਦਿੱਤਾ ਹੈ। ਤੁਹਾਡੀ ਪਾਂਧਾ ਜੀ ਬੜੀ ਕਿਰਪਾ ਹੈ, ਨਾਨਕ ਜੀ ਨੂੰ ਇਸੇ ਤਰ੍ਹਾਂ ਹੀ ਪਿਆਰ ਨਾਲ ਪੜ੍ਹਾਉਣਾ। ਮਹਿਤਾ ਕਾਲੂ ਜੀ ਦੀਆਂ ਗੱਲਾਂ ਸੁਣ ਕੇ ਪਾਂਧਾ ਵੀ ਖੁਸ਼ੀ ਵਿੱਚ ਦੂਣ ਸਵਾਇਆ ਹੋ ਗਿਆ।
ਜਦ ਮਹਿਤਾ ਕਾਲੂ ਜੀ ਆਪ ਨੂੰ ਪਾਂਧੇ ਪਾਸ ਬਿਠਾਲ ਕੇ ਘਰ ਨੂੰ ਚਲੇ ਗਏ ਤਾਂ ਪਾਂਧੇ ਨੂੰ ਬੜੇ ਪਿਆਰ ਨਾਲ ਕਿਹਾ, ਕੱਲ੍ਹ ਜੋ ਕੁਝ ਪੜ੍ਹਿਆ ਸੀ ਪਹਿਲਾਂ ਉਹ ਸੁਣਾਓ, ਫਿਰ ਅੱਗੇ ਪੜ੍ਹਾਵਾਂਗਾ। ਪਾਂਧੇ ਨੇ ਭਾਵੇਂ ਇਹ ਗੱਲ ਗੁਰੂ ਜੀ ਨੂੰ ਵਾਰ-ਵਾਰ ਆਖੀ ਕਿ ਕੱਲ੍ਹ ਵਾਲਾ ਪੜ੍ਹਿਆ ਹੋਇਆ ਲੇਖਾ ਸੁਣਾਓ, ਗੁਰੂ ਜੀ ਚੁੱਪ ਰਹੇ। ਪਾਂਧਾ ਬੜਾ ਹੈਰਾਨ ਹੋਇਆ, ਕਹਿਣ ਲੱਗਾ, ਕਾਕਾ ਤੂੰ ਅੱਜ ਪੜ੍ਹਦਾ ਕਿਉਂ ਨਹੀਂ? ਜਿਸ ਤਰ੍ਹਾਂ ਕੱਲ੍ਹ ਤੂੰ ਚੰਗੀ ਤਰ੍ਹਾਂ ਪੜ੍ਹਿਆ ਸੀ, ਅੱਜ ਵੀ ਉਸੇ ਤਰ੍ਹਾਂ ਪੜ੍ਹ। ਇਹ ਪੜ੍ਹਨਾ ਜਦੋਂ ਤੂੰ ਵੱਡਾ ਹੋਵੇਂਗਾ ਤੇਰੇ ਕੰਮ ਆਵੇਗਾ। ਜੇ ਤੂੰ ਨਾ ਪੜ੍ਹੇਗਾ ਤੈਨੂੰ ਸੋਟੀਆਂ ਦੀ ਮਾਰ ਪਵੇਗੀ। ਪਾਂਧੇ ਦੀਆਂ ਗੱਲਾਂ ਸੁਣ ਕੇ ਗੁਰੂ ਜੀ ਨੇ ਪੁੱਛਿਆ ਕਿ ਪਾਂਧਾ ਜੀ, ਤੁਸੀਂ ਆਪ ਕੀ ਪੜ੍ਹੇ ਹੋ? ਮੈਨੂੰ ਆਪਣੇ ਵਰਗਾ ਹੀ ਕਰੋਗੇ ਜਾਂ ਕੁਝ ਚੰਗਾ? ਪਾਂਧਾ ਜੀ, ਇਹ ਦੱਸੋ ਬੁੱਧੀਮਾਨਾਂ ਲਈ ਕਿਹੜਾ ਲੇਖਾ ਚੰਗਾ ਹੈ? ਤੁਸੀਂ ਆਪਣੇ ਮਨ ਨੂੰ ਪੁੱਛ ਕੇ ਪਹਿਲਾਂ ਮੇਰੀ ਇਹ ਗੱਲ ਦਾ ਉੱਤਰ ਦਿਓ ਤੇ ਫਿਰ ਤੁਸੀਂ ਮੈਨੂੰ ਅੱਗੇ ਪੜ੍ਹਾਉਣਾ। ਗੁਰੂ ਜੀ ਦਾ ਇਹ ਪ੍ਰਸ਼ਨ ਸੁਣ ਕੇ ਪਾਂਧਾ ਬੜਾ ਹੈਰਾਨ ਹੋ ਗਿਆ, ਬੋਲਿਆ, ਮੈਂ ਡਿਉੜ ਸਵਾਇਆ, ਢੌਂਚੇ ਔਂਟੇ, ਜ਼ਮੀਨ ਦੀ ਗਿਣਤੀ ਮਿੰਤੀ, ਲੱਕੜ ਦੀ ਮਿੰਤੀ ਹਿਸਾਬ ਜਾਣਦਾ ਹਾਂ। ਤੁਹਾਡਾ ਪਟਵਾਰ ਦਾ ਇਹੀ ਕੰਮ ਹੈ ਜਿਸ ਕਾਰਨ ਤੁਹਾਡੀ ਰੋਜੀ ਲੱਗੀ ਹੋਈ ਹੈ। ਤੂੰ ਚਿੱਤ ਲਾ ਕੇ ਕਿਉਂ ਨਹੀਂ ਪੜ੍ਹਦਾ? ਤਾਂ ਗੁਰੂ ਜੀ ਨੇ ਕਿਹਾ, ਪਾਂਧਾ ਜੀ ਸੁਣੋ, ਇਹਨਾਂ ਗੱਲਾਂ ਕਰਕੇ ਜੀਵ ਨੂੰ ਅਨੇਕਾਂ ਬੰਧਨ ਪਏ ਨੇ, ਅੰਤ ਨੂੰ ਇਹ ਲੇਖੇ ਕੰਮ ਨਹੀਂ ਆਉਂਦੇ। ਦਰਗਾਹ ਵਿੱਚ ਜਾ ਕੇ ਫਿਰ ਪਛਤਾਉਣਾ ਪੈਂਦਾ ਹੈ। ਅੰਤ ਨੂੰ ਜੇ ਤੁਸੀਂ ਜਮਾਂ ਦੇ ਲੇਖੇ ਤੋਂ ਛੁੱਟਣਾ ਚਾਹੁੰਦੇ ਹੋ ਤਾਂ ਇਹ ਲੇਖਾ ਜਿਹੜਾ ਮੈਂ ਤੁਹਾਨੂੰ ਦੱਸਦਾ ਹਾਂ ਪੜ੍ਹੋ, ਵਿਚਾਰੋ। ਪਾਂਧੇ ਨੇ ਕਿਹਾ, ਭਲਾ ਉਹ ਲੇਖਾ ਕਿਹੜਾ ਹੈ, ਮੈਨੂੰ ਵੀ ਸੁਣਾਓ। ਤਾਂ ਗੁਰੂ ਜੀ ਬੋਲੇ, ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰਸਾਰ, ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲੇਖ ਵਿਚਾਰ। ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀਏ ਤਿੱਥੇ ਹੋਏ ਸੱਚਾ ਨਿਸ਼ਾਨ। ਹੇ ਪਾਂਧਾ ਜੀ, ਇਸਤਰੀ ਪੁੱਤਰ ਤੇ ਪਦਾਰਥਾਂ ਦੇ ਮੋਹ ਨੂੰ ਸਾੜ ਕੇ ਸਿਆਹੀ ਬਣਾਓ, ਸ੍ਰੇਸ਼ਟ ਬੁੱਧੀ ਦਾ ਕਾਗਜ਼ ਕਰੋ, ਪ੍ਰੇਮ ਦੀ ਕਲਮ ਘੜੋ, ਆਪਣੇ ਮਨ ਨੂੰ ਲਿਖਾਰੀ ਬਣਾਓ, ਗੁਰੂ ਨੂੰ ਪੁੱਛ ਕੇ ਸੱਚੇ ਨਾਮ ਦੀ ਉਸਤਤੀ ਲਿਖੋ ਜਿਸ ਦਾ ਪਾਰਾਵਾਰ ਨਹੀਂ ਹੈ। ਹੇ ਭਾਈ, ਜੇ ਤੂੰ ਲਿਖਣਾ ਹੀ ਹੈ ਤਾਂ ਲੇਖਾ ਲਿਖ, ਸੱਚੇ ਨਾਮ ਦੀ ਬੇਅੰਤਤਾ ਦੇ ਗੁਣ ਮਹਿਮਾ ਲਿਖਣਾ ਸਿੱਖ। ਇਹ ਲੇਖਾ ਐਸਾ ਹੈ ਜਿੱਥੇ ਅੰਧ ਅਗਿਆਨੀ ਮੌਤ ਦੇ ਸਾਹਮਣੇ ਚਲਿਆ ਜਾਂਦਾ ਹੈ। ਜਿਸ ਪੁਰਸ਼ ਦੇ ਨਾਮ ਵਿੱਚ ਪ੍ਰੀਤ ਹੋਵੇਗੀ, ਉਹ ਤਨ ਮਨ ਧਨ ਦੀ ਝੂਠੀ ਪ੍ਰੀਤ ਨੂੰ ਤਿਆਗ ਕੇ ਤੇ ਇਸ ਲੇਖੇ ਦੇ ਨਾਲ ਚੱਲੇਗਾ, ਉੱਥੇ ਇਹ ਸੱਚਾ ਪਰਵਾਨਾ ਹੀ ਮੰਨਿਆ ਜਾਣਾ ਹੈ। ਗੁਰੂ ਜੀ ਪਾਸੋਂ ਇਹ ਵਿਚਾਰ ਸੁਣ ਕੇ ਪਾਂਧਾ ਬੜਾ ਅਚਰਜ ਹੋ ਕੇ ਮਨ ਵਿੱਚ ਕਹਿਣ ਲੱਗਾ, ਇਹ ਬਾਲਕ ਹੋਰਨਾਂ ਬਾਲਕਾਂ ਵਰਗਾ ਨਹੀਂ, ਇੱਕ ਸ਼ਕਤੀਵਾਨ ਬਾਲਕ ਹੈ। ਫਿਰ ਪਾਂਧੇ ਨੇ ਪੁੱਛਿਆ, ਜੋ ਕੁਝ ਤੁਸਾਂ ਕਿਹਾ ਹੈ ਤਾਂ ਸੱਚ ਹੈ, ਪਰ ਜਿਹੜੇ ਨਾਮ ਜਪਣ ਵਾਲੇ ਹਨ ਉਹਨਾਂ ਨੂੰ ਰੋਟੀ ਕੱਪੜੇ ਦੀ ਥੁੜ ਨਹੀਂ ਰਹਿੰਦੀ, ਗਰੀਬੀ ਦੀ ਹਾਲਤ ਵਿੱਚ ਹੀ ਵੇਖੇ ਨੇ। ਮਰਨਾ ਵੀ ਸਭਨਾਂ ਦਾ ਇੱਕ ਸਾਰ ਹੀ ਹੁੰਦਾ ਹੈ। ਇਹਨਾਂ ਗੱਲਾਂ ਨੂੰ ਵੇਖ ਕੇ ਮੇਰੇ ਮਨ 'ਚ ਨਾਮ ਦੀ ਸ਼ਰਧਾ ਨਹੀਂ ਰਹੀ। ਪਾਂਧੇ ਦੇ ਇਹ ਵਿਚਾਰ ਸੁਣ ਕੇ ਗੁਰੂ ਜੀ ਦੇ ਸ਼ਬਦ ਦਾ ਦੂਜਾ ਪਦ ਉਚਾਰਨ ਕੀਤਾ, ਜਿੱਥੈ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਤਿਨ ਮੁਖ ਟਿੱਕੇ ਨਿਕਲੇ ਹੈ ਜਿਨ ਮਨ ਸੱਚਾ ਨਾਉ, ਕਰਮ ਮਿਲੇ ਤਾਂ ਪਾਈਏ ਨਾਹੀ ਗਲੀ ਵਾਓ ਦਵਾਓ। ਪਾਂਧਾ ਜੀ ਗੱਲ ਨਾ ਵਿਚਾਰੋ, ਜਿਸ ਤਰ੍ਹਾਂ ਅਗਿਆਨੀ ਲੋਕ ਮਰਦੇ ਨੇ ਉਸੇ ਤਰ੍ਹਾਂ ਹੀ ਗਿਆਨੀ ਮਰਦੇ ਨੇ, ਕਿਉਂਕਿ ਅਗਿਆਨੀ ਪੁਰਸ਼ ਜੋ ਮਰਦੇ ਨੇ ਉਹ ਸ਼ੌਂਕ ਤੇ ਚਿੰਤਾ ਨਾਲ ਕਈ ਪ੍ਰਕਾਰ ਦੀਆਂ ਵਾਸ਼ਨਾ ਲੈ ਕੇ ਮਰਦੇ ਨੇ, ਜਿਸ ਕਰਕੇ ਉਹਨਾਂ ਨੂੰ ਮੁੜ ਮੁੜ ਜਨਮ ਧਾਰਨਾ ਪੈਂਦਾ ਹੈ। ਪਰ ਜਿਹੜੇ ਨਾਮ ਜਪਦੇ ਨੇ ਉਹਨਾਂ ਦੇ ਮਨ ਵਿੱਚ ਜਮਾਂ ਦਾ ਡਰ ਭਉ ਨਹੀਂ ਰਹਿੰਦਾ। ਉਹ ਪ੍ਰਮਾਤਮਾ ਨੂੰ ਆਪਣੇ ਅੰਗ ਸੰਗ ਦੇਖਦੇ ਨੇ ਤੇ ਸਦਾ ਖੁਸ਼ੀ ਵਿੱਚ ਰਹਿੰਦੇ ਨੇ। ਜਦ ਉਹ ਮਰਦੇ ਨੇ ਉਹਨਾਂ ਨੂੰ ਅੱਗੇ ਦਰਗਾਹ ਵਿੱਚ ਮਾਣ ਵਡਿਆਈਆਂ ਮਿਲਦੀਆਂ ਨੇ। ਉਹ ਜਸ ਰੂਪੀ ਟਿੱਕੇ ਮੱਥੇ ਤੇ ਲਗਾਉਂਦੇ ਨੇ ਤੇ ਪਰਮੇਸ਼ਰ ਦੀ ਬਹੁਤ ਕਿਰਪਾ ਹੋਵੇ ਤਾਂ ਉਹ ਨਾਮ ਜਪਦਾ ਹੈ। ਨਾਮ ਤੋਂ ਬਿਨਾਂ ਹੋਰ ਸਾਰੀਆਂ ਮੂੰਹ ਦੀਆਂ ਗੱਲਾਂ ਹਵਾ ਵਾਂਗੂ ਨਿਕੰਮੀਆਂ ਹੀ ਨੇ। ਸਤਿਗੁਰੂ ਦੀਆਂ ਐਸੀਆਂ ਸੁੰਦਰ ਗੱਲਾਂ ਸੁਣ ਕੇ ਪਾਂਧਾ ਇਸ ਤਰ੍ਹਾਂ ਮਗਨ ਹੋ ਗਿਆ ਜਿਵੇਂ ਸੱਪ ਬੀਨ ਤੇ ਮਸਤ ਹੋ ਜਾਂਦਾ ਹੈ। ਪਾਂਧੇ ਨੇ ਪੁੱਛਿਆ, ਮਹਾਰਾਜ ਇਹ ਸਾਰੀ ਉਮਰ ਰੰਗ ਤਮਾਸ਼ਿਆਂ ਵਿੱਚ ਬਤੀਤ ਕਰ ਦਿੰਦੇ ਨੇ, ਕਦੀ ਨਾਮ ਨਹੀਂ ਜਪਦੇ, ਉਹਨਾਂ ਦਾ ਕੀ ਹਾਲ ਹੋਵੇਗਾ? ਮੇਰਾ ਇਹ ਸੰਦੇਹ ਦੂਰ ਕਰੋ। ਪਾਂਧੇ ਪਾਸੋਂ ਸੁਣ ਕੇ ਸਤਿਗੁਰੂ ਜੀ ਨੇ ਤੀਜਾ ਸ਼ਬਦ ਦਾ ਪਦ ਉਚਾਰਨ ਕੀਤਾ, ਇਕ ਆਵੇ ਇਕ ਜਾਹੇ ਉਠ ਰਖੀਏ ਨਾਮ ਸਲਾਰ, ਇੱਕ ਉਪਾਏ ਮੰਗਤੇ ਇਕ ਨਾ ਵੱਡੇ ਦਰਬਾਰ, ਅੱਗੇ ਗਿਆ ਜਾਣੀਏ ਵਿਣ ਨਾਵੇਂ ਵੇਕਾਰ। ਪਾਂਧਾ ਜੀ ਇਹ ਜੋ ਆਉਂਦੇ ਜਾਂਦੇ ਨੇ ਪਿਛਲੇ ਕਰਮਾਂ ਦੇ ਫਲ ਭੋਗਣ ਵਾਸਤੇ ਆਉਂਦੇ ਨੇ, ਕਰਮਾਂ ਕਰਕੇ ਕਈ ਪਾਤਸ਼ਾਹ ਹੋ ਜਾਂਦੇ ਨੇ, ਕਈ ਮੰਗਤੇ, ਪਰ ਅੱਗੇ ਦਰਗਾਹ ਵਿੱਚ ਜਾ ਕੇ ਪਤਾ ਲੱਗਦਾ ਹੈ ਜਿਨ੍ਹਾਂ ਨੇ ਨਾਮ ਨਹੀਂ ਜਪਿਆ ਹੁੰਦਾ ਉਹਨਾਂ ਨੂੰ ਕਿੰਨੀਆਂ ਸਜ਼ਾਵਾਂ ਮਿਲਦੀਆਂ। ਨਾਮ ਤੋਂ ਬਿਨਾਂ ਸਭ ਕੰਮ ਵਿਅਰਥ ਆ। ਆਪ ਜੀ ਦੇ ਬਚਨ ਸੁਣ ਕੇ ਪਾਂਧੇ ਨੇ ਆਖਿਆ, ਗੁਰੂ ਜੀ ਮੈਂ ਜਾਣ ਲਿਆ ਕਿ ਆਪ ਸ਼ਕਤੀਵਾਨ ਹੋ, ਤੁਹਾਡੇ ਬਚਨ ਕਲਿਆਣ ਕਰਨ ਵਾਲੇ ਨੇ, ਕਿਰਪਾ ਕਰਕੇ ਮੇਰੇ ਮਨ ਦਾ ਇੱਕ ਸ਼ੰਕਾ ਹੋਰ ਨਿਵਰਤ ਕਰ ਦਿਓ। ਜਿਹੜੇ ਲੋਕ ਮੋਹ ਵਿੱਚ ਫਸ ਕੇ ਨਾਮ ਨੂੰ ਕਦੀ ਭੁੱਲ ਕੇ ਭੁੱਲ ਕੇ ਵੀ ਨਹੀਂ ਜਪਦੇ, ਉਹਨਾਂ ਦਾ ਮਾਲਕ ਦਾ ਡਰ ਕਿਉਂ ਨਹੀਂ ਹੁੰਦਾ? ਉਹ ਨਾਮ ਜਪਣ ਵਿਸ਼ੇ ਵਿਕਾਰਾਂ ਵਿੱਚ ਲੱਗ ਕੇ ਪੁਰਸ਼ ਭਜਨ ਸਿਮਰਨ ਭੁੱਲ ਕੇ ਵੀ ਨਹੀਂ ਕਰਦਾ। ਇਸਤਰੀ ਪੁਰਸ਼ ਅਤੇ ਧਨ ਦੌਲਤ ਵਿੱਚ ਹੀ ਉਹਨਾਂ ਦੀ ਬਿਰਤੀ ਲੱਗੀ ਰਹਿੰਦੀ ਏ। ਪਾਂਧੇ ਦੇ ਬਚਨ ਸੁਣ ਕੇ ਗੁਰੂ ਜੀ ਨੇ ਚੌਥਾ ਪਦ ਉਚਾਰਨ ਕੀਤਾ, ਭਏ ਤੇਰੇ ਡਰ ਅਗਲਾ ਖਪ ਖਪ ਛਿਜੇ ਦੇਹ, ਨਾਮ ਜਿਨ੍ਹਾਂ ਸੁਲਤਾਨ ਖਾਨ ਹੁੰਦੇ ਡਿਠੇ ਖੇਹ, ਨਾਨਕ ਉਠੀ ਚੱਲਿਆ ਸਭ ਕੂੜੇ ਟੁੱਟੇ ਨੇਹ। ਪਰਮਾਤਮਾ ਤਾਂ ਇਹਨਾਂ ਨੂੰ ਰਾਤ ਦਿਨ ਦੁੱਖ ਭੁੱਖ ਦੁਆਰਾ ਡਰਾਉਂਦਾ ਹੈ, ਪਰ ਇਹ ਮੰਦਬੁੱਧੀ ਵਾਲਾ ਹੋਣ ਕਰਕੇ ਉਸ ਨੂੰ ਭੁਲਾ ਦਿੰਦਾ ਹੈ। ਛਿਨ ਛਿਨ ਕਰਕੇ ਉਮਰ ਬੀਤਦੀ ਜਾਂਦੀ ਹੈ, ਸਰੀਰ ਦੀ ਦਸ਼ਾ ਬਦਲਦੀ ਜਾਂਦੀ ਹੈ, ਪਰ ਵਿਸ਼ੇ ਵਿਕਾਰਾਂ ਵਿੱਚ ਲੱਗ ਕੇ ਇੱਧਰ ਧਿਆਨ ਨਹੀਂ ਦਿੰਦਾ। ਸਰੀਰ ਤੇ ਧਨ ਦਾ ਜੋ ਝੂਠਾ ਮੋਹ ਹੈ, ਇਹਨਾਂ ਦੋਹਾਂ ਨੂੰ ਛੱਡ ਕੇ ਤੁਰ ਜਾਂਦਾ। ਇਸ ਤਰ੍ਹਾਂ ਕੋਈ ਚਾਰਾ ਨਹੀਂ ਚੱਲਦਾ। ਜਿਨ੍ਹਾਂ ਵਾਸਤੇ ਇਸਨੇ ਮਨੁੱਖ ਮਨੁੱਖਾ ਜਨਮ ਦੀ ਬਾਜੀ ਹਾਰ ਦਿੱਤੀ, ਉਹ ਕੋਈ ਵੀ ਇਸ ਤੋਂ ਅੱਗੇ ਨਹੀਂ ਜਾਂਦਾ। ਗਿਆਨਹੀਣ ਪੁਰਸ਼ ਅਗਿਆਨਤਾ ਕਰਕੇ ਆਪਣੀ ਮੌਤ ਨੂੰ ਨਹੀਂ ਜਾਣਦਾ। ਜਿਸ ਤਰ੍ਹਾਂ ਅੱਖਾਂ ਤੋਂ ਹੀਣਾ ਅਜਗਰ ਸੱਪ ਦੇ ਸਾਹਮਣੇ ਚਲਿਆ ਜਾਂਦਾ ਹੈ, ਇਸੇ ਤਰ੍ਹਾਂ ਹੀ ਅਗਿਆਨੀ ਮੌਤ ਦੇ ਸਾਹਮਣੇ ਚਲਾ ਜਾਂਦਾ ਹੈ। ਜਿਸ ਪੁਰਸ਼ ਦੀ ਨਾਮ ਵਿੱਚ ਪ੍ਰੀਤੀ ਹੋਵੇਗੀ, ਉਹ ਤਨ ਧਨ ਦੀ ਝੂਠੀ ਪ੍ਰੀਤ ਨੂੰ ਤਿਆਗ ਕੇ ਨਾਮ ਸਿਮਰਨ ਵਿੱਚ ਲਿਵ ਲਾਵੇਗਾ, ਅੰਤ ਉਸ ਨੂੰ ਮੁਕਤੀ ਪ੍ਰਾਪਤ ਹੋਵੇਗੀ। ਸਤਿਗੁਰੂ ਜੀ ਦੇ ਐਸੇ ਮੁਕਤੀ ਦਾਤਾ ਬਚਨ ਸੁਣ ਕੇ ਪਾਂਧੇ ਦੀ ਨਾਮ ਭਜਨ ਵਿੱਚ ਲਗਨ ਲੱਗ ਗਈ। ਸਾਵਧਾਨ ਹੋ ਕੇ ਬੇਨਤੀ ਕੀਤੀ ਅਤੇ ਬਾਰੰਬਾਰ ਚਰਨਾਂ ਤੇ ਮੱਥਾ ਟੇਕ ਕੇ ਵੱਧ ਘੱਟ ਕਹਿਣ ਦੀ ਖਿਮਾ ਮੰਗੀ। ਅਰਥਾਤ ਮਹਾਰਾਜ ਜੀ, ਅਜਾਣਪੁਣੇ ਵਿੱਚ ਕੋਈ ਅਜੋਗ ਗੱਲ ਮੈਂ ਆਪ ਜੀ ਨੂੰ ਆਖ ਦਿੱਤੀ ਹੋਵੇ ਤਾਂ ਮੈਨੂੰ ਬਖਸ਼ ਦੇਣਾ। ਇਸ ਤਰ੍ਹਾਂ ਆਪ ਜੀ ਵਿਚਾਰ ਵਟਾਂਦਰਾ ਕਰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਖਿਮਾ ਮੰਗੀ ਅਤੇ ਅੱਗੇ ਤੋਂ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੇ ਕੋਲੋਂ ਉੱਠ ਕੇ ਆਪਣੇ ਘਰ ਨੂੰ ਚਲੇ ਗਏ। ਇਸ ਤਰ੍ਹਾਂ ਕਰਕੇ ਆਪ ਜੀ ਨੇ ਪਾਂਧੇ ਨੂੰ ਪੜ੍ਹਾਇਆ। ਪਾਂਧੇ ਨੂੰ ਪੜ੍ਹਾਉਣ ਉਪਰੰਤ ਆਪ ਜੀ ਵਾਪਸ ਆਪਣੇ ਗ੍ਰਹਿ ਵਿਖੇ ਆਏ। ਸੋ ਇੱਥੇ ਆਪਾਂ ਸਮਾਪਤੀ ਕਰਾਂਗੇ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।